ਨਾਮ ਦੱਸੋ ਹਾਂਜੀ ਮੇਰਾ ਨਾਮ ਕਸ਼ਮੀਰ ਕੌਰ ਆ ਮੀਰ ਕੌਰ ਕਿੱਥੋਂ ਦੇ ਰਹਿਣ ਵਾਲੇ ਕੀ ਕਰਦੇ ਮੈਂ ਪਿੰਡ ਜੱਲੋਕੇ ਦੀ ਰਹਿਣ ਵਾਲੀ ਆ ਆਂਗਣਵਾਲੀ ਵਰਕਰ ਦੇ ਤੌਰ ਤੇ ਕੰਮ ਕਰਦੀ ਆ ਕਿੱਥੇ ਕਰਦੇ ਆ ਹਾਂਜੀ ਮੈਂ ਪਿੰਡ ਜੱਲੋਕੇ ਹਾਂਜੀ ਤੇ ਕੀ ਹੋਇਆ ਇਹ ਕਿ ਕੋਟ ਮਾਰ ਕਿਹਨਾਂ ਨੇ ਕੀਤੀ ਤੇ ਕਿਉਂ ਹੋਈ ਹਾਂਜੀ ਮੈਂ ਆਪਣੀ ਮਰਜ਼ੀ ਨਾਲ ਕੋਟ ਮੈਰਿਜ ਕਰਵਾਈ ਸੀ ਤੇ ਮੈਂ ਡਿਊਟੀ ਕਰਕੇ ਵਾਪਸ ਆ ਰਹੀ ਸੀਗੀ ਤੇ ਬੱਸ ਤੋਂ ਮੈਨੂੰ ਉਤਾਰ ਕੇ 12:20 ਮਿੰਟ ਤੇ ਬੱਸ ਤੋਂ ਉਤਾਰ ਕੇ ਮੇਰੇ ਨਾਲ ਕਾਫੀ ਕੋਟ ਮਾਰ ਕੀਤੀ ਗਈ ਬੱਸ ਤੋਂ ਕਾਫੀ ਜਨੇ ਲੋਕ ਸੀਗੇ ਉਹਨਾਂ ਮੇਰਾ ਬਚਾਓ ਕਰਨੀ ਵਾਰ-ਵਾਰ ਵਾਰ-ਵਾਰ ਕਹੀਗੇ ਕਿ ਨਾ ਮਾਰੋ ਨਾ ਮਾਰ ਪਰ ਉਹਨਾਂ ਦੇ ਪੈਣ ਤੇ ਰੁਕੇ ਹੀ ਨਹੀਂ ਕੋਣ ਕੁੱਟ ਮਾਰ ਹਾਂਜੀ ਮੇਰੇ ਫਾਦਰ ਬਗੀਚਾ ਸਿੰਘ ਤੇ ਮੇਰੇ ਦੋ ਪਰਾਜ ਸਵੀਰ ਸਿੰਘ ਹਾਂਜੀ ਉਹ ਪਿੰਡ ਜੱਲੋ ਕੰਤੇ ਰਹਿਣ ਵਾਲੇ ਆ ਤੁਸੀਂ ਉੱਥੇ ਕੀ ਕਰਦੇ ਹਾਂਜੀ ਮੈਂ ਉੱਥੇ ਜੌਬ ਕਰਨ ਡਿਊਟੀ ਤੇ ਗਈ ਸੀ ਆਪਣੀ ਡਿਊਟੀ ਤੇ ਗਈ ਹਾਂਜੀ ਡਿਊਟੀ ਤੇ ਗਈ ਸੀ ਕਿਹੜੇ ਡਿਪਾਰਟਮੈਂਟ ਹਾਂਜੀ ਮੈਂ ਅੰਗਨਵਾੜੀ ਵਰਕਰ ਹਾਂ ਹਾਂਜੀ ਇਹ ਰਸਤੇ 'ਚ ਕੁੱਟਮਾਰ ਹੋਈ। ਹਾਂਜੀ ਰਸਤੇ ਵਿੱਚ ਆ ਕੇ ਕੁੱਟਮਾਰ ਕੀਤੀ। ਕਿੰਨੀ ਕੁੱਟ? ਕੰਨ ਕੁੱਟਮਾਰ ਕੀਤੀ। ਹਾਂਜੀ ਬਹੁਤ ਹੀ ਕੁੱਟਮਾਰ ਕੀਤੀ। ਮੇਰੇ ਜਾਨ ਨੂੰ ਮਾਰਨ ਤਾਂ ਕੋਸ਼ਿਸ਼ ਕੀਤੀ ਜਿਹੜੇ ਰਸਤੇ ਤੇ ਆਣ ਜਾਣ ਵਾਲੇ ਲੋਕਾਂ ਨੇ ਮੇਰੀ ਹੈਲਪ ਕਰਕੇ ਤੇ ਮੈਨੂੰ ਬਚਾਇਆ ਉਹਨਾਂ ਤੋਂ। ਤੇ ਜੇ ਨਾ ਹੋ ਬਚਾਉਂਦੇ ਤਾਂ ਸ਼ਾਇਦ ਮੈਨੂੰ ਜਾਨੋਂ ਹੀ ਮਾਰ ਦਿੰਦੇ। ਤੇ ਉਹਨਾਂ ਤੋਂ ਬਚਾ ਕੇ ਮੈਨੂੰ ਕਿਸੇ ਦੇ ਘਰੇ ਉੱਥੇ ਬੰਦ ਕੀਤੀ ਰੱਖਾ। ਤੇ ਉੱਥੋਂ ਘਰ ਵੀ ਪਹੁੰਚ ਗਏ ਸੀ। ਮੈਨੂੰ ਉਹਨਾਂ ਕਾਫੀ ਧਮਕੀਆਂ ਦਿੰਦੇ ਸੀ ਕਿ ਤੈਨੂੰ ਮਾਰ ਦੇਣਾ ਹੈ ਆਪਣੇ ਘਰ ਵਾਲੇ ਨੂੰ ਬੁਲਾ। ਉੱਤੇ ਨੁੱਤਵਾ ਕੇ ਲੈ ਕੇ ਜਾਵੇ ਜੇ ਨਾ ਲੈ ਕੇ ਗਿਆ ਤੇਨੇ ਇੱਥੇ ਵੱਢ ਦੇਾਂਗੇ ਮਾਰ ਦੇਾਂਗੇ ਪਹਿਲਾਂ ਵੀ ਮੇਰੇ ਨਾਲ ਉਹਨਾਂ ਕਾਫੀ ਕੁੱਟ ਮਾਰ ਕੀਤੀ ਆ ਹੁਣੇ ਦੁਬਾਰਾ ਫਿਰ ਤੋਂ ਕੀਤੀ ਹੀ ਆ ਤੇ ਜੇਕਰ ਮੈਂ ਮੇਰਾ ਮੋਬਾਈਲ ਵਗੈਰਾ ਸਾਰਾ ਮੇਰੇ ਪਰੂਫ ਵੀ ਖੋਲ ਐ ਸੀ ਮੇਰੇ ਹਸਬੰਦ ਨੇ ਮੈਨੂੰ ਐਕਸਟਰਾ ਫੋਨ ਦਿੱਤਾ ਵਾ ਸੀ ਜਿੰਦੇ ਕਰਕੇ ਮੈਂ ਬਚਾਅ ਹੋ ਗਿਆ ਮੇਰਾ ਮੈਨਾਂ ਫੋਨ ਕੀਤਾ ਸੀ ਤੇ ਮੇਰੇ ਹੈਲਪ ਕਰਨ ਲਈ ਥਾਣੇ ਵਾਲੇ ਜਿਵੇਂ ਵੀ ਸਟਾਫ ਪਹੁੰਚਿਆ ਤੇ ਮੈਂ ਅੱਜ ਤੱਕ ਤੱਕ ਪਹੁੰਚੇ ਹਾਂ ਦਾਖਲ ਕਰਾਇਆ ਗਿਆ ਹਾਂਜੀ ਮੈਨੂੰ ਦਾਖਲ ਕਰਵਾਇਆ ਗਿਆ ਮੈਨੂੰ ਇਹ ਕੀ ਪ੍ਰੂਫ ਹੈ ਜਿਹੜੇ ਕੋਟ ਮੈਰੀਜ ਕਰਵਾਏ। ਹਾਂਜੀ ਮੇਰੇ ਕੋਲ। ਹਾਂਜੀ ਅਸੀਂ ਚੰਡੀਗੜ੍ਹ ਹਾਈ ਕੋਰਟ ਤੋਂ ਕਰਵਾਈ ਸੀਗੀ ਤੇ ਉਹਨਾਂ ਨੂੰ ਵਾਰ-ਵਾਰ ਪੁਲਿਸ ਥਾਣੇ ਵਾਲਿਆਂ ਨੇ ਵੀ ਕਿਹਾ ਸੀਗਾ ਤੁਸੀਂ ਇੱਥੇ ਆ ਕੇ ਦਿਓ ਪਰ ਹਾਂਜੀ ਤੁਸੀਂ ਕੀ ਦਿੰਦੇ ਸੀ ਕਿ ਤੁਸੀਂ ਇੱਥੇ ਆਓ ਤਾਂ ਅਸੀਂ ਵੜ ਦਿਆਂਗੇ ਮਾਰ ਦਿਆਂਗੇ ਤੁਸੀਂ ਇੱਥੇ ਆ ਕੇ ਵੜੋ ਮੈਸੇਜ ਕਰਦੇ ਸੀ ਫੋਨ ਕਰਦੇ ਸੀ ਪਰ ਅਸੀਂ ਇਸ ਸਬੰਧ ਵਿੱਚ ਅਸੀਂ ਉਹਨਾਂ ਨੂੰ ਥਾਣੇ ਦਰਖਾਸਤਾਂ ਵੀ ਲਾਈਆਂ ਸੀ ਪਰ ਉਹ ਇੱਥੇ ਥਾਣੇ ਤੱਕ ਨਹੀਂ ਆਉਂਦੇ ਸੀ ਨੋਟਿਸ ਵੀ ਇੱਕ ਗਿਆ ਸੀ ਉਹਨਾਂ ਨੋਟਿਸ ਪੜ੍ਹ ਕੇ ਤੇ ਸੈੱਟ ਦਿੱਤਾ ਸੀਗਾ ਤੇ ਹੁਣ ਕੀ ਮੰਗ ਹੈ ਤੁਹਾਡੀ ਕਾਰਵਾਈ ਸਾਡੀ ਇਹ ਹੀ ਮੰਗ ਹੈ ਕਿ ਮੈਂ ਆਪਣਾ ਡਿਊਟੀ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਇੱਕ ਤਾਂ ਹੈਲਪਲਿਸਟਾਫ ਦੀ ਜ਼ਰੂਰਤ ਹੈ ਮੇਰੇ ਹੈਲਪ ਕੀਤੀ ਜਾਵੇ ਤੇ ਦੂਸਰਾ ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਮੈਂ ਆਪਣੀ ਡਿਊਟੀ ਅੱਗੇ ਤੋਂ ਵਧੀਆ ਤਰੀਕੇ ਨਾਲ ਕਰ ਸਕਾਂ ਤੇ ਅਸੀਂ ਸੇਫ ਰਹਿ ਸਕੀਏ ਤੇ ਮੇਰੇ ਹਸਬੰਦ ਉਹ ਆਪਣੀ ਮਰਜ਼ੀ ਨਾਲ ਜਿਹੜੀ ਵਿਆਹ ਕਰਾਉਣ ਦਾ ਤੁਹਾਨੂੰ ਜਿਹੜੀ ਗੱਟਮੜ ਕੀਤੀ ਸੀ। ਹਾਂਜੀ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਤੇ ਜਿਹੜੇ ਇਹ ਦੇ ਖਿਲਾਫ ਸੀ ਕਹਿੰਦੇ ਅਸੀਂ ਨਹੀਂ ਖਿਲਾਫ ਚੱਲਦੇ ਸੀ। ਹਾਂਜੀ ਖਿਲਾਫ ਚੱਲਦੇ ਸੀ। ਮੈਂ ਮੰਗੇ ਦੀ ਕਾਨੂੰਨੀ ਕਾਰਵਾਈ ਹੋਣੀ। ਹਾਂਜੀ ਮੰਗੇ ਮੇਰੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤੇ ਜੋ ਵੀ ਮੇਰਾ ਸਮਾਨ ਪ੍ਰੂਫ ਵਗੈਰਾ ਸਾਰੇ ਮੈਨੂੰ ਵਾਪਸ ਦਿੱਤੇ ਜਾਣ ਮੇਰਾ ਮੋਬਾਈਲ ਸਾਰਾ ਬੁਸਾਰਾ ਉਹਨਾਂ ਕੋਲਿਆ ਸੀ ਉਹ ਵਾਪਸ ਦਿੱਤਾ ਜਾਵੇ। ਸਾਰਾ ਦਿੱਤਾ ਜਾਵੇ। ਇੱਕ ਵਿਵਰਤਨ ਜਿਹੜੀ ਕੁੱਟਮਾਰ ਕਰਨ ਦਾ ਮਾਮਲਾ ਆਇਆ ਕੀ ਮਾਮਲਾ ਸੀ ਜੀ ਇਹ ਤਾਂ ਇੱਕ ਲੜਕੀ ਹੈ ਕਸ਼ਮੀਰਕੌਰ ਹਾਂਜੀ ਇਹ ਪੱਲੀਆਂ ਖੁਰਦ ਉਥੇ ਮੁੰਡੇ ਦੇ ਨਾਲ ਇਨੇ ਲਾਹ ਮਿਰਜ਼ੀ ਕਰਵਾਈ ਹੈ ਤੇ ਰਾਉ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਹੈ ਤੇ ਇਹਦਾ ਆਪਣੇ ਪਿੰਡੀ ਹੈ ਆਂਗਣਵਾੜੀ ਵਰਕਰ ਸੀਗੀ ਜਦੋਂ ਇੱਥੇ ਡਿਊਟੀ ਤੇ ਰੋਜ਼ਾਨਾ ਦੀ ਤਰ੍ਹਾਂ ਹੀ ਆਉਂਦੀ ਸੀਗੀ ਇਹ ਕੱਲ ਕਿਤੇ 2 ਤਰੀਕ ਨੂੰ ਕਿਤੇ ਨਾ ਇਹਨਾਂ ਦਾ ਪਰਿਵਾਰਕ ਇਹਦੇ ਪਿਓ ਬਗੀਚਾ ਸਿੰਘ ਭਰਾ ਜਿਹੜਾ ਸੀਗਾ ਉਹ ਦਾ ਬਲਵਿੰਦਰ ਸਿੰਘ ਤੇ ਦੂਸਰ ਦੋ ਭਰਾ ਆ ਇੱਕ ਮਾਤਾ ਆ ਇਹਦੀ ਮਾਂ ਨਾਲ ਹੈ ਤੇ ਇਹਨਾਂ ਨੇ ਰਲ ਕੇ ਦੇ ਨਾਲ ਕੋਟ ਮਾਰ ਕੀਤੀ ਹੈ ਵਜਾ ਰنجੇਸ ਜੀ ਦੀ ਵੀ ਉਹ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਂ ਕੋਡ ਮੈਰੇ ਨੇ ਕਰਾਈ ਸੀ ਹਾਂ ਕੋਡ ਮਰਜ਼ੀ ਕਰਵਾਈ ਆ ਕਰੀਬ 3 ਮਹੀਨੇ ਪਹਿਲੇ ਹਾਂਜੀ ਉਹ ਚੰਗਾ ਨਹੀਂ ਸੀ ਦੇਖੀ ਆ ਉਹੀ ਆ ਵੀ ਉਹ ਪਰਿਵਾਰਕਾ ਵੀ ਪਿੰਡ ਦੇ ਵਿੱਚ ਇਹ ਉਹ ਆਂਗਣਵਾੜੀ ਵਰਕਰ ਹੈ ਨੌਕਰੀ ਕਰਦੀ ਆ ਤੇ ਵੀ ਸਾਡੀ ਮਰਜ਼ੀ ਦੇ ਤੋਂ ਬਗੈਰ ਇਹਨੇ ਵਿਆਹ ਕਰਵਾਉਂ ਉਹਨਾਂ ਅਗਲੀ ਕਾਰਵਾਈ ਕੀਤੀ ਹੈ ਅਗਲੀ ਕਾਰਵਾਈ ਇਹਦੇ ਤੇ ਕੁੱਟਮਾਰੀ ਕੀਤੀ ਹੈ ਕੋਈ ਐਕਸਟਰਾ ਕੋਈ ਇਹਨਾਂ ਕੋਈ ਉਹ ਨਹੀਂ ਹੈ ਹੱਥਾਂ ਨਾਲ ਹੀ ਕੁੱਟਮਾਰ ਕੀਤੀ ਹੈ ਉਹ 323 34 ਦਾ ਪਰਚਾ ਦਰਜ ਜੋ ਵੀ ਇਹਦੀ ਕਾਰਵਾਈ ਕਰਕੇ ਬੰਦੀ ਕਾਰਵਾਈ ਕਰਦੇ